ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੇ ਫਤਿਹ ਸਾਂਝੇ ਕਰ ਬੋਤਾਂ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕੀ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਹੂੰ ਦਬਾਉਣ ਨਾਲਾ ਹੈ ਹੀ ਨਹੀਂ ਭਾਵੇਂ ਜੋ ਮਰਜ਼ੀ ਹੋ ਜਾਏ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖਣੌਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਦ ਪੱਕੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈਂ ਜੇਕਰ ਪੁੱਤ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕੀ ਬੋਲਸ ਡੈਡੀ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਹੂੰ ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਭਾਵੇਂ ਜੋ ਮਰਜ਼ੀ ਹੋ ਜੇ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖਣੌਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਤ ਪੱਕੀ ਆਵਾ ਇਹਨੁਰਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ